ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਸੀਨੀਅਰ ਵਕੀਲ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਬੇਹੱਦ ਅਹਿਮ ਮੁੱਦਾ ਸ਼ੁਭਕਰਨ ਸਿੰਘ ਦੀ ਮੌਤ ਨੂੰ ਲੈ ਕੇ। Punjab ਪੁਲਿਸ ਦੇ ਵੱਲੋਂ ਜ਼ੀਰੋ FIR ਦਰਜ ਕੀਤੀ ਗਈ ਹੈ, ਉਹਦੇ ਵਿੱਚ ਅਣਪਛਾਤੇ ਵਿਅਕਤੀਆਂ ਦਾ ਜ਼ਿਕਰ ਕੀਤਾ ਗਿਆ ਜਾਂ ਹੋਰ ਕੀ ਕੁਝ ਖਾਸ ਹੈ ਉਸ FIR ਦਾ, ਕੀ ਆਧਾਰ ਹੈ, ਅੱਗੇ ਜਾ ਕੇ ਕੀ ਉਹ ਅਦਾਲਤਾਂ ਵਿੱਚ ਖੜਦੀ ਹੈ, ਇਨਸਾਫ ਮਿਲ ਸਕਦਾ ਹੈ ਜਾਂ ਨਹੀਂ ਮਿਲ ਸਕਦਾ, ਜਾਂ ਇਹ ਜ਼ੀਰੋ FIR ਦੀ ਕੀ ਅਹਿਮੀਅਤ ਹੈ, ਇਸ ਸਭ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਖਾਰਾ ਸਾਹਿਬ ਦੇ ਕੋਲੋਂ ਤਫਤੀਸ਼ ਵਿੱਚ ਜਾਣਕਾਰੀ ਲਈਏ। ਸਵਾਗਤ ਹੈ ਤੁਹਾਡਾ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ ਖਾਰਾ ਸਾਹਿਬ। ਸਭ ਤੋਂ ਵੱਡਾ ਸਵਾਲ ਇਹੀ ਹੈ, FIR ਦੇ ਵਿੱਚ ਜੋ ਜੋ ਜ਼ਿਕਰ ਕੀਤਾ ਗਿਆ, ਤੁਸੀਂ ਵੀ FIR ਪੜ੍ਹੀ ਹੋਣੀ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਆਖਿਰਕਾਰ ਇਸ FIR ਦੀ ਜੋ ਇੰਨੇ ਦਿਨਾਂ ਬਾਅਦ ਹੋਈ ਹੈ ਉਹਦੀ ਅਹਿਮੀਅਤ ਕੀ ਹੈ?
ਹਾਂਜੀ, ਦੇਖੋ, ਪਹਿਲੀ ਗੱਲ ਤਾਂ ਜਿਹੜੀ ਅਦਾਲਤ ਦੇ ਵਿੱਚ ਜਦੋਂ ਇਹ ਜਾਂਦਾ ਸਿਸਟਮ, ਤਾਂ ਉੱਥੇ ਇੱਕ ਚੀਜ਼ ਬੜੀ ਆ ਜਾਂਦੀ ਹੈ ਕਿ FIR delay ਕਿਉਂ ਹੈ। FIR delay ਹੈ, ਨੋ ਡਾਊਟ ਕਿ FIR delay ਕਿਉਂ ਹੋਈ, ਰੀਜ਼ਨ ਕੀ ਹੈ, ਇਹ ਬਹੁਤ ਮਾੜੀ ਗੱਲ ਹੋਈ ਹੈ, ਕਿਉਂਕਿ ਮਰਡਰ ਕੇਸ ਸੀ। ਜਿਹੜੀ ਵਰਡਿੰਗ FIR 'ਚ ਹੁਣ ਲਿਖੀ ਹੈ ਕਿ ਉਹ ਮੁੰਡਾ ਇਸ ਤਰ੍ਹਾਂ ਕਰਕੇ ਨਾਲ ਗਿਆ, ਉੱਥੋਂ ਘਰੋਂ ਸੱਦੇ ਤੇ ਗਿਆ, ਫਿਰ ਉੱਥੇ ਜਾਂਦੇ ਨੇ, ਟਰਾਲੀ ਤੇ ਜਾਂਦੇ ਨੇ, ਤਾਂ ਜਦੋਂ ਉੱਥੇ ਅੱਗੋਂ ਗੋਲੀਬਾਰੀ ਚੱਲਦੀ, ਉਹ ਵਾਪਸ ਆਉਂਦੇ ਨੇ ਤਾਂ ਲੋਕ ਅੱਗੇ 5 ਕਦਮ ਦੂਜਿਆਂ ਬੰਦਿਆਂ ਨਾਲੋਂ ਅੱਗੇ ਜਾ ਰਿਹਾ। ਤਾਂ ਇਸ ਦਾ ਮਤਲਬ ਇਹਦਾ ਕੋਈ ਟਕਰਾਅ ਨਹੀਂ ਸੀ, ਇਹਨੇ ਕੋਈ ਮਾੜਾ ਇਹੋ ਜਿਹਾ ਐਕਟ ਨਹੀਂ ਕੀਤਾ ਇਹਨੇ। ਤਾਂ ਹਮਲਾ ਹਰਿਆਣੇ ਸਾਈਡ ਤੋਂ ਹੋਇਆ। ਇਹ ਵੀ ਕਲੀਅਰ ਹੈ ਕਿ ਹਰਿਆਣੇ ਦੀ ਫੋਰਸ ਨੇ ਗੋਲੀ ਮਾਰੀ ਹੈ। ਤੇ ਜੇ ਇਹ ਚੀਜ਼ਾਂ ਕੰਪਲੀਟ ਸੀ, ਇਹ ਚੇਨ ਪਹਿਲਾਂ ਹੀ ਬਣੀ ਹੋਈ ਸੀ, ਸਾਰਾ ਨੌਲੇਜ ਦੇ ਵਿੱਚ ਸੀ, ਤਾਂ ਮੇਰੇ ਦੇਖੇ ਡਿਲੇ ਕਰਨਾ ਨਹੀਂ ਸੀ ਬਣਦਾ, ਕਿਉਂਕਿ ਇਹ ਚੀਜ਼ਾਂ ਲੋਕਾਂ ਦੇ ਕੈਮਰੇ 'ਚ ਵੀ ਆ ਚੁੱਕੀਆਂ ਨੇ, ਆਈ ਵਿਟਨੈਸ ਵੀ ਸਟੈਂਡ ਕਰਦੇ ਨੇ।
ਜੀ।
ਹੁਣ ਚਲੋ ਜ਼ੀਰੋ ਨੰਬਰ ਤਾਂ ਹੀ ਕਿਤੇ ਮਰਜ਼ੀ FIR ਹੋ ਸਕਦੀ ਹੈ, ਪਰ ਇਸ ਕੇਸ ਦੇ ਵਿੱਚ ਜ਼ੀਰੋ FIR ਨਾ ਹੁੰਦੀ ਤਾਂ ਸੰਬੰਧਿਤ ਥਾਣੇ ਦੇ ਵਿੱਚ ਵੀ FIR ਦਰਜ ਹੋ ਸਕਦੀ ਸੀ। ਜਿੱਥੋਂ ਦਾ ਅਕਰੈਂਸ ਆ ਗਿਆ, ਜਿਹੜੇ ਥਾਣੇ ਦਾ ਅਕਰੈਂਸ ਆ ਗਿਆ, ਉਹ ਤਾਂ ਵੈਸੇ ਹੀ ਉੱਥੇ ਹੋ ਜਾਣੀ ਸੀ। ਠੀਕ ਹੈ ਨਾ ਜੀ, ਉਹ ਐਡੀ ਕੋਈ ਖਾਸ ਗੱਲ ਨਹੀਂ, ਪਰ ਜਿਵੇਂ ਇਹਨਾਂ ਨੇ ਵਾਕਿਆ ਬਣਾਇਆ ਹੈ, ਉਸ ਵਾਕਿਏ ਦੇ ਮੁਤਾਬਕ ਡਿਲੇ ਕਰਨੀ ਨਹੀਂ ਬਣਦੀ ਸੀ। ਤੇ ਜੇ ਹੁਣ FIR ਲਿਖ ਦਿੱਤੀ ਹੈ ਤੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਰਿਆਣੇ 'ਚ ਗੋਲੀ ਕਿਹਦੇ ਕਹਿਣ ਤੇ ਚੱਲੀ ਹੈ।
ਜੀ ਬਿਲਕੁਲ।
ਆਪਾਂ ਨੂੰ ਇਹ ਵੀ ਪਤਾ ਕਿ ਉਦੋਂ ਦੇ ਮੁੱਖ ਮੰਤਰੀ ਦੇ ਕਹਿਣ ਤੇ ਚੱਲੀ ਜਿਹੜਾ ਉਦੋਂ ਰੋਕਾਂ ਲਾ ਰਿਹਾ, ਕਿਉਂਕਿ ਸਟੇਟ ਦੂਜੀ ਸਟੇਟ ਨੂੰ ਰੋਕ ਰਹੀ ਹੈ। ਇੱਕ ਸਟੇਟ ਰੋਡ ਕਲੋਜ਼ ਕਰਦੀ ਹੈ ਤਾਂ ਉਹ ਸਰਕਾਰ ਦੇ ਕਹਿਣ ਤੇ ਕਰ ਰਹੀ ਹੈ। ਜੇ ਉੱਥੇ ਫੋਰਸ ਨੋਮੀਨੇਟ ਕੀਤੀ ਹੈ, ਫੋਰਸ ਲਾਈ ਗਈ ਹੈ, ਤਾਂ ਉਹ CM ਦੇ ਕਹਿਣ ਤੇ ਲਾਈ ਗਈ ਹੈ।
ਬਿਲਕੁਲ।
ਤੇ ਫੋਰਸ ਨੂੰ ਕੰਟਰੋਲ ਕੌਣ ਕਰ ਰਿਹਾ? ਹਰਿਆਣੇ ਦਾ DGP ਕਰ ਰਿਹਾ ਹੈ।
ਹੂੰ
ਫਿਰ ਸੰਬੰਧਿਤ ਥਾਣਾ ਵੀ ਆ ਗਿਆ, ਸੰਬੰਧਿਤ SSP ਵੀ ਆ ਗਿਆ।
ਹੂੰ
ਸੋ ਗੋਲੀ ਜਿਹੜੀ ਚੱਲੀ ਹੈ ਉੱਥੋਂ ਚੱਲੀ ਹੈ, ਸਰਕਾਰ ਦੇ ਕਹਿਣ ਤੇ ਚੱਲੀ ਹੈ, ਉੱਥੋਂ ਦੇ ਹਾਇਰ ਅਥਾਰਟੀ ਦੇ ਕਹਿਣ ਤੇ ਚੱਲੀ ਹੈ। ਸੋ ਇੱਕ ਮਰਡਰ ਹੈ, ਸੇਮ ਬਹਿਬਲ ਕਲਾਂ ਦਾ ਮਰਡਰ ਹੈ।
ਹੂੰ
ਇਸ ਤਾਂ ਬੜੀ ਗੱਲ ਕਲੀਅਰ ਹੈ, ਮੇਰੇ ਦੇਖਣ ਚ ਅਣਪਛਾਤਿਆਂ ਦੀ ਲੋੜ ਨਹੀਂ, ਇਹ ਡਾਇਰੈਕਟ ਸਟੇਟ ਦੇ ਖਿਲਾਫ FIR ਹੋਣੀ ਚਾਹੀਦੀ ਹੈ।
ਹੂੰ ਜੀ।
ਹਾਂਜੀ,
ਖਾਰਾ ਸਾਹਿਬ, ਜਿਸ ਤਰੀਕੇ ਦੇ ਨਾਲ ਇਹਦੇ ਵਿੱਚ ਸਿੱਧਾ ਤੇ ਸਾਫ਼ ਸ਼ਬਦਾਂ 'ਚ ਲਿਖਿਆ ਹੈ ਕਿ ਹਰਿਆਣਾ ਸਰਕਾਰ ਵੱਲੋਂ ਭਾਰੀ ਨਾਕਾਬੰਦੀ ਕੀਤੀ ਸੀ, ਉਧਰਲੇ ਪਾਸਿਓਂ ਜਿਹੜੇ ਨੇ ਉਹ ਲਗਾਤਾਰ ਜਿਹੜੇ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ, ਜਾਂ ਪੁਲਿਸ ਦਾ ਮਾਫ ਕਰਨਾ ਹਰਿਆਣਾ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦਾ ਟਕਰਾਅ ਸੀ, ਇਹ ਸਾਰਾ ਕੁਝ ਜ਼ਿਕਰ ਕੀਤਾ ਗਿਆ। ਕੀ ਇਹਨੂੰ ਅੱਗੇ ਜਾ ਕੇ ਹੋਰ ਖੋਲ੍ਹਿਆ ਜਾ ਸਕਦਾ, ਅਦਾਲਤਾਂ ਵਿੱਚ ਜਾ ਕੇ ਇਹਨੂੰ ਹੋਰ ਮਤਲਬ ਕਿ FIR ਦੇ ਵਿੱਚ ਮਤਲਬ ਕਿ ਸ਼ਾਮਲ ਕਰਵਾਇਆ ਜਾ ਸਕਦਾ ਹੈ, ਜਾਂ ਜੋ ਅਦਾਲਤਾਂ 'ਚ ਐਪਲੀਕੇਸ਼ਨਸ ਵਗੈਰਾ ਲੱਗਣਗੀਆਂ, ਜੋ ਵੀ ਉਹ ਚਾਰਾਜੋਈ ਪਰਿਵਾਰ ਕਰੇਗਾ ਜਾਂ ਜਿਸ ਵੀ ਢੰਗ ਦੇ ਨਾਲ, ਕੀ ਉਹਦੇ ਵਿੱਚ ਇਹ ਸਾਰਾ ਕੁਝ ਸ਼ਾਮਲ, ਇਹਨੂੰ ਆਧਾਰ ਬਣਾ ਕੇ ਅੱਗੇ ਨਹੀਂ ਵਧਾਇਆ ਜਾ ਸਕਦਾ ਕਿ ਸਾਫ਼ ਸਾਫ਼ ਨਜ਼ਰ ਆ ਰਿਹਾ?
ਦੇਖੋ ਹਰਿਆਣਾ ਸਟੇਟ ਇੱਕੋ ਪਲੀ ਲਊਗੀ, ਅਸੀਂ ਬੰਦ ਕੀਤਾ ਸੀ, ਸਾਡੀ ਫੋਰਸ ਲੱਗੀ ਹੋਈ ਸੀ, ਪਰ ਰੀਜ਼ਨ ਇਹ ਨਹੀਂ ਆਉਣਾ।
ਹੂੰ
ਕਾਰਨ ਕੀ ਹੈ? ਹਰ ਬੰਦੇ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ ਰਾਈਟ ਹੈ।
ਬਿਲਕੁਲ।
ਤੁਹਾਡੇ ਕੋਲ ਕੀ ਹੱਕ ਹੈ ਕਿ ਤੁਸੀਂ delhi ਪਹੁੰਚਣ ਤੋਂ? ਉਹਨਾਂ ਨੇ ਇਹ ਤਾਂ ਨਹੀਂ ਕਿਹਾ ਅਸੀਂ ਹਰਿਆਣੇ 'ਚ ਬੈਠਣਾ ਹੈ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਹਰਿਆਣੇ ਦੇ ਸ਼ਹਿਰ ਨੂੰ ਘੇਰਨਾ ਅਸੀਂ, ਉਹਨਾਂ ਨੇ ਕਿਹਾ ਅਸੀਂ delhi ਪਹੁੰਚਣਾ, ਪੀਸਫੁਲ ਪ੍ਰੋਟੈਸਟ ਕਰਨਾ ਹੈ।
ਹੂੰ ਬਿਲਕੁਲ। ਹੂੰ
ਤੇ ਹਰਿਆਣਾ ਕਿਵੇਂ ਰੋਕੇਗਾ ਉਹਨਾਂ ਨੂੰ?
ਹੂੰ
ਸੋ ਉਹਨਾਂ ਨੂੰ ਰੋਕਣਾ, ਜਾਣ ਬੁੱਝ ਕੇ ਰੋਕਣਾ, ਫਾਇਰਿੰਗ ਕਰਨੀ, ਇਹਦੇ ਵਿੱਚ ਹਰਿਆਣਾ ਸਰਕਾਰ ਦੀ ਇਨਵੋਲਵਮੈਂਟ ਆਊਗੀ। ਠੀਕ ਹੈ, ਉਹ ਜੇ ਪੀਸਫੁਲ ਪ੍ਰੋਟੈਸਟ ਕਰਦੇ ਨੇ ਤੁਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ, ਜਾਂ ਤਾਂ ਉਹਨਾਂ ਕੋਲ ਵੈਪਨ ਬਰਾਮਦ ਹੁੰਦੇ, ਕਿਸੇ ਬੰਦੇ ਕੋਲ ਵੈਪਨ ਬਰਾਮਦ ਨਹੀਂ, ਕਿਸੇ ਕੋਲ ਕੋਈ ਇਹੋ ਜਿਹਾ ਅਸਲਾ ਨਹੀਂ ਆਇਆ ਕਿ ਜਿਹੜਾ ਆਪਾਂ ਕਹੀਏ ਉਹਨਾਂ ਤੇ ਹਮਲਾ ਕੀਤਾ ਉਹਨਾਂ ਨੇ।
ਹੂੰ ਹੂੰ
ਸੋ ਹਰਿਆਣਾ ਜਿਹੜਾ ਹੈ ਉਹ delhi ਜਾਣਾ ਚਾਹੁੰਦੇ ਨੇ, ਹਰਿਆਣੇ 'ਚੋਂ ਇੰਟਰ ਰੋਡ ਤੇ ਜਾਣਾ ਚਾਹੁੰਦੇ ਨੇ। ਹਰਿਆਣੇ ਦੇ CM ਨਾਲ ਕੋਈ ਲਿੰਕ ਨਹੀਂ, ਹਰਿਆਣੇ ਦੀ ਪੁਲਿਸ ਨਾਲ ਕੋਈ ਲਿੰਕ ਨਹੀਂ, ਉਹਨਾਂ ਦਾ ਹਰਿਆਣੇ ਸ਼ਹਿਰ ਦੇ ਉੱਤੇ ਕੋਈ ਅਟੈਕ ਨਹੀਂ।
ਹੂੰ
ਦੇਖੋ ਪਿੱਛੋਂ 150 ਤੋਂ 200 ਕਿਲੋਮੀਟਰ ਦੀ ਉਹ ਡਿਸਟੈਂਸ ਤੋਂ ਆ ਰਹੇ ਨੇ।
ਜੀ।
ਉਹਨਾਂ ਨੇ ਰਸਤੇ ਦੇ ਵਿੱਚ ਦੇਖੋ ਕਿਸੇ ਸ਼ਹਿਰ ਨੂੰ ਲੁੱਟਿਆ ਉਹਨਾਂ ਨੇ,
ਹੂੰ
ਕਿਸੇ ਤੇ ਹਮਲਾ ਕੀਤਾ punjab ਸ਼ਹਿਰ ਦੇ ਅੰਦਰ?
ਬਿਲਕੁਲ ਬਿਲਕੁਲ।
ਜੇ punjab 'ਚ ਹਮਲਾ ਨਹੀਂ ਕੀਤਾ, ਲੁੱਟ ਖੋਹ ਨਹੀਂ ਕੀਤੀ, ਉਹ ਹਰ ਕੈਮਰੇ 'ਚ ਆਇਆ, ਕੋਈ ਉਹਨਾਂ ਕੋਲ ਵੈਪਨ ਨਹੀਂ, ਉਹ ਪੀਸਫੁਲ ਟਰੈਕਟਰ ਲੈ ਕੇ ਜਾ ਰਹੇ ਨੇ, ਤੇ ਹਰਿਆਣੇ ਨੂੰ ਕੀ ਪ੍ਰੋਬਲਮ ਹੈ?
ਬਿਲਕੁਲ।
ਸੋ ਇਹ ਜਾਣਬੁੱਝ ਕੇ ਕੀਤਾ ਗਿਆ। ਮਰਡਰ ਦੇ ਵਿੱਚ ਹਰਿਆਣਾ ਸਰਕਾਰ ਦੇ ਅਫੀਸਰ ਜਿਹੜੇ ਉਹ ਇਨਵੋਲਵਮੈਂਟ ਆ ਉਹਨਾਂ ਦੀ ਇਸ ਮਰਡਰ ਦੇ ਵਿੱਚ।
ਹੂੰ ਤੇ ਇਹਦਾ ਕੀ ਆਧਾਰ ਸਮਝਿਆ ਜਾਵੇ ਕਿ ਫਿਰ ਜ਼ੀਰੋ FIR ਕੀ ਇਹ ਮਤਲਬ ਕਿ ਮਿੱਟੀ ਪਾਉਣ ਵਾਲਾ ਕੰਮ ਕੀਤਾ ਗਿਆ, ਜਾਂ ਫਿਰ ਇਹਨੂੰ ਹੋਰ ਜਿਵੇਂ ਮੈਂ ਪੁੱਛ ਰਿਹਾ ਕਿ ਇਹਨੂੰ ਕੋਈ ਜਾਂਚ ਕਮੇਟੀ ਬਣਾ ਕੇ ਅੱਗੇ ਵਧਾਇਆ ਜਾ ਸਕਦਾ ਹੈ ਕਿ ਇਹ ਤੱਥ ਇਹਦੇ ਵਿੱਚ ਸ਼ਾਮਲ ਕੀਤੇ ਜਾਣ ਤਾਂ ਕਿ ਇਹਨੂੰ ਅਦਾਲਤਾਂ ਦੇ ਵਿੱਚ ਹੋਰ ਵੱਡਾ ਕੀਤਾ ਜਾ ਸਕੇ ਕੇਸ ਨੂੰ?
ਦੇਖੋ ਗੱਲ ਇਸ ਤਰ੍ਹਾਂ ਹੈ, ਕੋਈ ਜਿਹੜੀ ਮੈਨੂੰ ਤਾਂ ਲੱਗਦਾ ਇਸ FIR ਦੇ ਵਿੱਚ ਕੋਈ ਸਿਆਸਤ ਲੁਕੀ।
ਹੂੰ
ਜਿਵੇਂ 2015 ਦੇ ਵਿੱਚ ਮਰਡਰ ਹੁੰਦੇ ਨੇ ਬਹਿਬਲ ਕਲਾਂ, ਤੇ 2018 ਦੇ ਵਿੱਚ ਜਾ ਕੇ ਉਹ ਅੱਗੇ FIR ਦਾ ਰੂਪ ਧਾਰਨ ਕਰਦੀ ਹੈ, ਫਿਰ 18 ਚ ਇਨਵੈਸਟੀਗੇਸ਼ਨ ਚੱਲਦੀ ਹੈ।
ਹੂੰ
ਕਈ ਵਾਰ ਸਰਕਾਰਾਂ ਇਸ ਨੂੰ ਇੱਕ ਓਪਨ ਗੇਮ ਵਾਂਗੂ ਖੇਡਦੀਆਂ ਨੇ ਕਿ ਇਹਨੂੰ ਖੁੱਲ੍ਹਾ ਛੱਡ ਦਿਓ, ਇਲੈਕਸ਼ਨ ਡਿਕਲੇਅਰ ਹੋ ਲੈਣ ਦਿਓ, ਆਪਾਂ ਅੱਗੇ ਕਿਹਨੂੰ ਕਿਹਨੂੰ ਕਿਵੇਂ ਕਰਨਾ ਹੈ।
ਹੂੰ
ਇਹਨਾਂ ਨੇ ਆਪਦੀ ਸਿਆਸਤ ਤੌਰ ਤੇ ਚੱਲਣਾ ਹੁੰਦਾ ਹੈ।
ਹੂੰ
ਇਹ ਬੜੀ ਵੱਡੀ ਇੱਕ ਗੇਮ ਹੈ, ਇੱਕ ਜਸਟਿਸ ਵਾਲੀ ਗੱਲ ਨਹੀਂ ਹੋਣੀ ਇਸ ਦੇ ਵਿੱਚ।
ਹੂੰ
ਇਹ ਸਟੇਟ, ਇੱਕ ਸਰਕਾਰ ਦੂਜੀ ਸਰਕਾਰ ਨੂੰ ਕਿਵੇਂ ਫਸਾਉਂਦੀ ਹੈ ਜਾਂ ਉਸ ਤੋਂ ਕਿਵੇਂ ਪ੍ਰੈਸ਼ਰਾਈਜ਼ ਕਰਦੀ ਹੈ, ਕਿਉਂਕਿ ਇੱਕ ਖੁੱਲ੍ਹੀ ਚੀਜ਼ ਬਣ ਗਈ ਹੁਣ।
ਬਿਲਕੁਲ ਸਹੀ ਗੱਲ ਹੈ।
ਸੋ ਕਿਤੇ ਨਾ ਕਿਤੇ ਜਾ ਕੇ ਹੁਣ ਇਸ ਦੇ ਵਿੱਚ ਸਿਆਸਤ ਜਿਹੜੀ ਉਹ ਚੱਲ ਪਊਗੀ ਤੇ ਉਹਦਾ ਰਿਜ਼ਲਟ ਹੈ ਜਿਹੜਾ ਸਿਆਸੀ ਨਿਕਲੂਗਾ, ਕਿਉਂਕਿ ਦੋਸ਼ੀ ਤਾਂ ਸ਼ਰੇਆਮ ਸਾਹਮਣੇ ਨੇ।
ਹੂੰ ਹੂੰ ਬਿਲਕੁਲ। ਬਿਲਕੁਲ।
ਸੁਖਵਿੰਦਰ ਜੀ, ਦੋਸ਼ੀ ਤਾਂ ਆਪਾਂ ਉਦੋਂ ਦੇ ਕਹਿ ਰਹੇ ਹਾਂ ਸਟੇਟ ਬਣਦੀ ਹੈ, DGP ਬਣਦਾ, CM ਬਣਦਾ।
ਹੂੰ ਹੂੰ
ਜੇ ਆਪਾਂ ਉਹਨਾਂ ਨੂੰ ਬਚਾਵਾਂਗੇ, ਸਿਆਸਤ ਹੈ।
ਸਿਆਸਤ, ਸਹੀ ਗੱਲ ਹੈ, ਬਿਲਕੁਲ।
ਹਾਂਜੀ
ਖਾਰਾ ਸਾਹਿਬ, ਇਹਦੇ ਵਿੱਚ ਜਿਵੇਂ ਮੈਂ ਜਾਂਚ ਕਮੇਟੀ ਦੀ ਗੱਲ ਕਰ ਰਹੇ ਹਾਂ ਕਿ ਮਤਲਬ ਕੀ ਪਰਿਵਾਰ ਉੱਚ ਅਦਾਲਤਾਂ ਦੇ ਵਿੱਚ ਚੈਲੰਜ ਕਰ ਸਕਦਾ ਇਸ ਕਿਸਮ ਦੇ ਨਾਲ ਕਿ ਕੋਈ ਕੋਈ ਕਹਿ ਰਿਹਾ ਕਿ ਸਿਟਿੰਗ ਜਿਹੜੇ ਨੇ ਹਾਈ ਕੋਰਟ ਦੇ ਜਾਂ ਸਿਟਿੰਗ ਜਿਹੜੇ supreme court ਦੇ ਜੱਜ ਸਾਹਿਬਾਨ ਨੂੰ ਬਿਠਾਇਆ ਜਾਵੇ, ਉਹ ਇਸ ਸਾਰੇ ਮਾਮਲੇ ਦੀ ਜਾਂਚ ਕਰਨ, ਕੀ ਉੱਥੋਂ ਕੋਈ ਉਮੀਦ ਜਾਗਦੀ ਹੈ? ਉਹਦਾ ਤੌਰ ਤਰੀਕਾ ਕੀ ਹੋਣਾ ਚਾਹੀਦਾ?
ਸਰ, ਜਦੋਂ ਕਮੇਟੀਆਂ ਬਹਿੰਦੀਆਂ ਨੇ, ਇੱਥੇ ਜੋਰਾ ਸਿੰਘ ਕਮਿਸ਼ਨ, ਸਾਰੇ ਕਿੰਨੇ ਕਮਿਸ਼ਨ ਬੈਠੇ ਨੇ, ਕੀ ਨਿਕਲਿਆ ਉਸ ਦੇ ਵਿੱਚੋਂ?
ਹੂੰ
ਜਦੋਂ ਬਾਅਦ ਜਸਟਿਸ ਕਾਟਜੂ ਨੂੰ ਲੈ ਕੇ ਆਏ ਸੀ ਪ੍ਰਾਈਵੇਟ ਤੌਰ ਤੇ, ਕੀ ਉਹਨਾਂ ਦਾ ਇਫੈਕਟ ਪਿਆ? ਪਰ ਜਦੋਂ ਪਰਚਾ ਦਰਜ ਸਰੋਂ ਸਰਕਾਰ ਬਦਲਦੀ ਹੈ 2018 ਚ ਨਾਲ ਦੀ ਨਾਲ ਹੋ ਜਾਂਦਾ, ਕੰਮ ਸ਼ੁਰੂ ਹੋ ਜਾਂਦਾ।
ਹੂੰ
ਜਦੋਂ ਤੁਹਾਡੇ ਕੋਲ ਆਈ ਵਿਟਨੈਸ ਖੜੇ ਨੇ, ਸਾਰਾ ਤੁਹਾਨੂੰ ਪਤਾ ਗੋਲੀ ਚੱਲ ਚੁੱਕੀ ਹੈ, ਤੁਹਾਡੇ ਕੋਲ ਕੈਮਰੇ ਨੇ, ਹੁਣ ਸਾਨੂੰ ਦੂਜੀ ਇਸ ਕਮੇਟੀ ਬਿਠਾਉਣ ਦੀ ਕੀ ਲੋੜ ਹੈ ਇਸ ਦੇ ਵਿੱਚ?
ਹੂੰ
ਹਾਂ ਠੀਕ ਹੈ, ਇਨਵੈਸਟੀਗੇਸ਼ਨ ਆ, ਇਨਵੈਸਟੀਗੇਸ਼ਨ ਟਾਈਮ ਤਾਂ ਲੱਗਦਾ ਹੀ ਹੁੰਦਾ ਹੈ, ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਇੱਕ ਇਹੋ ਜਿਹਾ ਹੈ ਕਿ ਵਿਦਆਊਟ ਇਨਵੈਸਟੀਗੇਸ਼ਨ ਦਾ ਚਲਾਨ ਪੇਸ਼ ਵੀ ਨਹੀਂ ਹੋਣਾ।
ਹੂੰ
ਪਰ ਨੋਮੀਨੇਟ ਤਾਂ ਬੰਦੇ ਆਪਾਂ ਨੂੰ ਪਤਾ ਹੀ ਹੈ ਕਿਹੜੇ ਕਰਨੇ ਆ।
ਹੂੰ ਬਿਲਕੁਲ।
ਨੋਮੀਨੇਟ ਤਾਂ ਆਪਾਂ ਨੂੰ ਡਾਇਰੈਕਟ ਹੀ ਦਿਸ ਰਿਹਾ ਨਾ, ਸਟੇਟ ਨੇ ਗੋਲੀ ਮਰਾਈ ਹੈ, ਸਟੇਟ ਦਾ ਗ੍ਰਹਿ ਮੰਤਰਾਲਾ ਕਿਹਦੇ ਕੋਲ ਹੈ?
ਸਟੇਟ ਨੇ ਗੋਲੀ। ਹੂੰ
ਸਟੇਟ ਦੇ ਵਿੱਚ ਮੁੱਖ ਮੰਤਰੀ ਦੇ ਕਹਿਣ ਤੇ ਵੀ ਸੜਕਾਂ ਬੰਦ ਬਲੌਕ ਕਰ ਰਹੇ ਨੇ, ਪੁਲਿਸ ਪ੍ਰਸ਼ਾਸਨ ਕਰ ਰਿਹਾ, ਪੁਲਿਸ ਦਾ ਹੈੱਡ ਕੌਣ ਹੈ?
ਹੂੰ
ਉਹ ਤਾਂ ਦੋਸ਼ੀ ਨੋਮੀਨੇਟ ਕਰਨਾ ਇਸ ਦੇ ਵਿੱਚ।
ਹੂੰ ਹੂੰ
ਇਸ ਕਰਕੇ ਕਲੀਅਰ ਹੈ, ਐਡੀ ਗੱਲ ਨਹੀਂ ਇਸ ਦੇ ਵਿੱਚ ਕਿ ਆਪਾਂ ਨੂੰ ਜ਼ਿਆਦਾ ਟਾਈਮ ਲੈਣ ਦੀ ਲੋੜ ਨਹੀਂ ਇਸ ਦੇ ਵਿੱਚ।
ਨਹੀਂ, ਉਹ ਮੈਂ ਗੱਲ ਸਮਝ ਰਿਹਾ। ਮੈਂ ਇਹ ਕਹਿ ਰਿਹਾ ਕਿ ਜੇ ਇਹ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਨਹੀਂ ਇਨਸਾਫ ਮਿਲ ਰਿਹਾ, ਜਿਵੇਂ ਉਧਰ ਕੁੰਵਰ ਵਿਜੇ ਪ੍ਰਤਾਪ ਹੋਣੀ ਲੱਗੇ ਹੋਏ ਨੇ, ਹੋਰ ਵੀ ਆਪੋ ਆਪਣੀ ਥਾਂ ਤੇ ਕਈ ਜਿਹੜੇ ਪੀੜਤ ਨੇ ਉਹ ਲੱਗੇ ਨੇ ਗੋਲੀकांਡ ਦੇ ਮਾਮਲਿਆਂ 'ਚ, ਵੀ ਇਹਦੇ ਵਿੱਚ ਕੀ ਡਾਇਰੈਕਟਲੀ ਅਦਾਲਤ ਵਿੱਚ ਅਪਰੋਚ ਕੀਤੀ ਜਾ ਸਕਦੀ ਹੈ ਕਿ ਅਸੀਂ ਇਹਦੇ ਨਾਲ ਸੈਟੀਸਫਾਈਡ ਨਹੀਂ, ਜਾਂ ਫਿਰ ਇਹਨੂੰ ਮਤਲਬ ਕਿ ਇਸ ਮਾਮਲੇ 'ਚ ਮੁਕੰਮਲ ਜਾਂਚ ਹੋਵੇ, ਜੋ ਸ਼ਰੇਆਮ ਸਾਫ਼ ਜਦੋਂ FIR 'ਚ ਇੰਨਾ ਕੁ ਜ਼ਿਕਰ ਹੈ ਕਿ ਦੋਨੋਂ ਪਾਸਿਓਂ ਗੋਲੀ ਚੱਲੀ ਹੈ, ਉਹ ਉਸ ਪਾਸਿਓਂ ਗੋਲੀ ਚੱਲੀ ਹਰਿਆਣੇ ਵਾਲੇ ਪਾਸੇ
ਨਹੀਂ ਦੇਖੋ, ਇਹ ਤਾਂ ਗੱਲ ਕਲੀਅਰ ਕੱਟ ਹੋ ਗਈ ਨਾ ਜੀ, ਗੋਲੀ ਉਧਰੋਂ ਚੱਲੀ ਆ, ਮੁੰਡਾ ਪੀਸਫੁਲ ਵਾਪਸ ਆ ਰਿਹਾ ਸੀ,
ਵਾਪਸ ਆ ਰਿਹਾ ਸੀ, ਇਹ ਜ਼ਿਕਰ FIR 'ਚ।
ਇਹ ਤਾਂ ਗੱਲ ਕਲੀਅਰ ਹੋ ਹੀ ਗਈ ਨਾ ਜੀ। ਉਹ ਮੁੰਡਾ ਵਾਪਸ ਆ ਰਿਹਾ ਜੀ, 5 ਕਦਮ ਅੱਗੇ ਸੀ, ਬੰਦੇ ਉਹਨੂੰ ਦੇਖ ਰਹੇ ਨੇ, ਆਇਡੈਂਟੀਫਾਈ ਕਰ ਰਹੇ ਨੇ, ਬੰਦੇ ਗਵਾਹ ਸ਼ਾਮਲ ਨੇ ਉਸ ਦੇ ਵਿੱਚ।
ਹੂੰ ਹੂੰ ਬਿਲਕੁਲ।
ਇਹ ਤਾਂ ਹੁਣ ਗੱਲ ਬੜੀ ਕਲੀਅਰ ਹੈ, ਸੋ ਇਸ ਨੂੰ ਤੁਸੀਂ ਕੋਰਟ 'ਚ ਲੈ ਜਾਓ, ਕਿਤੇ ਮਰਜ਼ੀ ਲਾ ਲਓ, ਉਹ ਤਾਂ ਫਿਰ ਤੁਹਾਨੂੰ ਮੈਂ ਕੀ ਦੱਸਾਂ, ਟਾਈਮ ਪਾਸ ਹੀ ਹੁੰਦਾ ਹੁੰਦਾ।
ਗੱਲ ਕਲੀਅਰ ਆ, ਸਹੀ ਗੱਲ। ਹੂੰ
2015 ਤੋਂ ਲੈ ਕੇ ਤੇ 2024 ਆ ਗਿਆ, 9 ਸਾਲ ਹੋ ਚੁੱਕੇ ਨੇ ਜੀ ਉੱਧਰ।
ਹੂੰ ਬਿਲਕੁਲ।
ਇਹ ਤਾਂ ਕਿਤੇ ਨਾ ਕਿਤੇ ਜਾ ਕੇ ਅਸੀਂ ਆਪ ਹੀ ਕੇਸ ਦਾ ਬੇੜਾ ਗਰਕ ਕਰ ਦਿੰਦੇ ਹਾਂ।
ਹੂੰ
ਸੋ ਮੇਰੇ ਦੇਖਣ ਤਾਂ ਕੋਈ ਡਾਇਰੈਕਟ ਹੀ ਹੈ, ਐਡੀ ਗੱਲ ਨਹੀਂ, ਡਾਇਰੈਕਟ ਪਤਾ ਆਪਾਂ ਨੂੰ ਇਹਨਾਂ ਨੇ ਇਨਵੋਲਵਮੈਂਟ ਹੈ, ਇਹਨਾਂ ਬੰਦਿਆਂ ਨੇ ਕ੍ਰਾਈਮ ਕੀਤਾ।
ਹੂੰ ਬਿਲਕੁਲ, ਤੁਹਾਡੇ ਕਹਿਣ ਮੁਤਾਬਕ ਗੱਲ ਦਰੁਸਤ ਹੈ ਕਿ ਇਹ ਸਾਰਾ ਕੁਝ ਸਿਆਸਤ ਦੇ ਪੈਰੋਂ ਹੈ। ਜੇ ਸਿਆਸਤ ਚਾਹੇਗੀ ਤੇ ਦੋਸ਼ੀਆਂ ਨੂੰ ਫਾਹੇ ਵੀ ਟੰਗਿਆ ਜਾ ਸਕਦਾ, ਨਹੀਂ ਚਾਹਣਗੇ ਤੇ ਫਿਰ ਉਹ ਸਾਰਾ ਕੁਝ ਸਾਨੂੰ ਨਜ਼ਰ ਆਉਂਦਾ ਹੀ ਹੈ ਜੋ ਕੁਝ ਮੁਲਕ ਦੇ ਵਿੱਚ ਵਾਪਰ ਰਿਹਾ। ਇੱਕ ਇਹਦੇ ਵਿੱਚ ਖਾਰਾ ਸਾਹਿਬ ਹੋਰ ਬੜੀ ਅਹਿਮ ਗੱਲ ਹੈ ਕਿ ਜਿਹੜੀ ਹਰਿਆਣਾ ਵਾਲੀ ਸਾਈਡ ਤੋਂ ਕੋਈ ਰਬੜ ਬੁਲੇਟ, ਪੈਲੇਟ ਤੇ ਗੋਲੀ ਵੱਜਣ ਕਾਰਨ ਉਸਦੀ ਮੌਤ ਹੋ ਗਈ, ਜਦੋਂ ਇਹ ਸ਼ਬਦ ਵਰਤੇ ਜਾਂਦੇ ਨੇ, ਹੁਣ ਇਹਨੂੰ ਮਤਲਬ ਕਿ ਹਾਲੇ ਪੋਸਟਮਾਰਟਮ ਰਿਪੋਰਟ ਸਾਹਮਣੇ ਨਹੀਂ ਆਈ, ਜਦੋਂ ਆਏਗੀ ਉਹਦੇ ਤੋਂ ਕਲੀਅਰ ਹੋਏਗਾ ਕਿ ਕਿਹੜੀ ਗੋਲੀ ਵਰਤੀ ਗਈ, ਫਿਰ ਉਹਦੇ ਆਧਾਰ ਦੇ ਉੱਤੇ ਕਿਹੜੀ ਧਾਰਾ ਬਣਦੀ ਹੈ।
ਹਾਂਜੀ ਹਾਂਜੀ
ਜਿਵੇਂ ਜੇ ਰਬੜ ਬੁਲੇਟ ਦੀ ਗੱਲ ਕੀਤੀ ਗਈ ਜਾਂ ਪੈਲੇਟ ਦੀ ਗੱਲ ਕੀਤੀ ਗਈ, ਇਹਨਾਂ ਨੂੰ ਜ਼ਿਕਰ ਤਾਂ ਕੀਤਾ।
ਸਰ, ਆਪਾਂ ਦੂਸਰੀ ਸਾਈਡ ਤੇ ਲਿਜਾਉਂਗੇ ਤਾਂ ਇੰਟੈਂਸ਼ਨ ਟੂ ਤਾਂ ਹੈਗੀ ਹੈ ਨਾ ਜੀ।
ਹੂੰ
ਉਹਨੂੰ ਕੋਈ ਵੈਪਨ ਵੀ ਮਾਰਿਆ ਗਿਆ, ਸਿਰ 'ਚ ਮਾਰਿਆ ਗਿਆ, ਇੰਟੈਂਸ਼ਨ ਤਾਂ ਬਣਦੀ ਹੈ ਉਹਨਾਂ ਦੀ।
ਹੂੰ
ਜ਼ਿਆਦਾ ਥੱਲੇ ਮਾਰਦੇ ਨਾ, ਗਿੱਟੇ ਦੇ ਥੱਲੇ ਮਾਰਦੇ, ਫਿਰ ਤਾਂ ਕਹੀਏ ਇੰਟੈਂਸ਼ਨ ਹੈ ਨਹੀਂ ਸੀ ਉਹਨਾਂ ਦੀ।
ਅਟੈਂਸ਼ਨ ਸਿੱਧੀ ਕਤਲ ਦੀ ਸੀ।
ਹੈਡ ਇੰਜਰੀ ਹੈ, ਹੈਡ ਇੰਜਰੀ ਇੰਟੈਂਸ਼ਨ ਹੈ।
ਹੂੰ
ਉਹ ਕਿਸ ਚੀਜ਼ ਨਾਲ ਵੀ ਉਹਦੀ ਡੈਥ ਹੋ ਗਈ, ਇੰਟੈਂਸ਼ਨ ਤਾਂ ਉਹਨਾਂ ਦੀ ਹੈਗੀ ਹੈ, 302 ਤਾਂ ਬਣਦੀ ਬਣਦੀ।
ਹੂੰ ਫਿਰ ਉਹ ਭਾਵੇਂ ਗੋਲੀ ਵੱਜੀ ਹੋਵੇ ਤੇ ਭਾਵੇਂ ਪੱਥਰ ਵੱਜਿਆ ਹੋਵੇ।
ਮੈਂ ਕਹਿੰਦਾ ਜੇ ਅਚਾਨਕ ਲੜਾਈ ਹੋਵੇ 304 ਕਵਾਂਗੇ, ਪਰ ਇਹ ਅਚਾਨਕ ਨਹੀਂ ਨਾ ਜੀ, ਇਹ ਤਾਂ ਪਹਿਲੇ 8 ਦਿਨ ਤੋਂ ਪਹਿਲਾਂ ਸ਼ੁਰੂ ਕੀਤਾ ਹੋਇਆ ਉਹਨਾਂ ਨੇ, ਉਹਨਾਂ ਦੀ ਇੰਟੈਂਸ਼ਨ ਹੀ ਮਾਰਨਾ ਸੀ।
302/114 IPC ਤਹਿਤ ਮਾਮਲਾ ਦਰਜ ਕੀਤਾ ਹੈ ਜੀ।
302 ਤਾਂ ਬਣਦੀ ਬਣਦੀ ਹੈ ਨਾ ਜੀ। ਹੁਣ ਗੱਲ ਤਾਂ ਨੋਮੀਨੇਟ ਦੀ ਹੈ, ਮੁਲਜ਼ਮ ਨੋਮੀਨੇਟ ਕਰਨ ਤੇ ਹੈ।
ਹਾਂਜੀ, ਜਦੋਂ ਮੁਲਜ਼ਮ ਹੀ ਨਹੀਂ ਤੇ ਫਿਰ ਸਜ਼ਾ ਕਿਹਨੂੰ ਦੇਣੀ ਹੈ?
ਹਾਂ, ਤੇ ਨੋਮੀਨੇਟ ਤਾਂ ਕਰਨੇ ਪੈਣਗੇ।
ਜੀ। ਖਾਰਾ ਸਾਹਿਬ, ਅਖੀਰ ਦੇ ਵਿੱਚ ਤੁਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ, ਕਿਸਾਨ ਧਿਰਾਂ ਜਾਂ ਉਹ ਸਾਰੇ ਲੱਗੇ ਨੇ ਇਸ ਮਾਮਲੇ ਨੂੰ, ਇਸ ਮਾਮਲੇ ਵਿੱਚ ਜ਼ਖਮੀਆਂ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਵੀ ਉਹਨਾਂ ਲਈ ਵੀ ਇਨਸਾਫ ਮੰਗੋ, ਉਹ ਜਿਹੜੇ ਉਸ ਪਾਸਿਓਂ ਆਏ ਉਹ ਕੌਣ ਸੀ, ਉਹਨਾਂ ਦੀ ਨਿਸ਼ਾਨਦੇਹੀ ਹੋਣਾ, ਇਸ ਸਭ ਦੇ ਵਿੱਚ ਤੁਸੀਂ ਇਨਸਾਫ ਕਿੱਥੇ ਵੇਖਦੇ ਹੋ ਕਿ ਉਹਨਾਂ ਨੂੰ ਕਿਵੇਂ ਮਿਲੇਗਾ?
ਹਾਂ,
ਜ਼ਖਮੀਆਂ ਲਈ ਚਲੋ ਸਰਕਾਰ ਮੁਆਵਜ਼ਾ ਦੇ ਦੇਗੀ, ਪਰ ਜਿਹੜਾ ਨੁਕਸਾਨ ਉੱਥੇ ਹੋਇਆ ਜਾਂ ਗੋਲੀਆਂ ਚੱਲੀਆਂ ਜਾਂ ਉਹ ਕੌਣ ਲੋਕ ਸੀ, ਕਿਵੇਂ ਉਹਨਾਂ ਦੀ ਪਛਾਣ ਹੋਏਗੀ, ਇਹਦੇ ਲਈ ਤੁਸੀਂ ਕਿਹੜਾ ਰਾਹ ਵੇਖਦੇ ਹੋ?
ਨਹੀਂ ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਹੜੇ ਬੰਦੇ ਇੰਜਰਡ ਨੇ ਉਹ ਆਪਦੀ ਸਟੇਟਮੈਂਟ ਰਿਕਾਰਡ ਕਰਨਗੇ।
ਹੂੰ
ਜੇ ਪੁਲਿਸ ਇਹਨਾਂ ਸਟੇਟਮੈਂਟ ਰਿਕਾਰਡ ਕਰੇ ਫਿਰ ਤਾਂ ਵਿਚਾਰੇ ਕਿੱਥੋਂ ਆਉਣਗੇ, ਕਿਉਂਕਿ ਇਸ ਤਰ੍ਹਾਂ ਕੋਟਕਪੂਰੇ ਹੋਇਆ ਸੀ।
ਹੂੰ
ਕੋਟਕਪੂਰੇ ਵਿੱਚ ਉਦੋਂ ਦੇ ਮੁੱਖ ਮੰਤਰੀ ਨੇ ਜਿਹੜੇ ਇੰਜਰਡ ਭਜਾਤੇ ਸੀ ਹਸਪੀਟਲ ਦੇ ਵਿੱਚੋਂ, ਉਹਨਾਂ ਨੂੰ ਐਡਮਿਟ ਨਹੀਂ ਕੀਤਾ ਗਿਆ ਸੀ।
ਹੂੰ ਹੂੰ
ਹੁਣ ਇਹ ਫਸਟ ਸਾਰੇ ਜਿੰਨੇ ਇੰਜਰਡ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਨਗੇ।
ਹੂੰ
ਇਹ 307 ਵੀ ਨਾਲ ਲੱਗਣੀ ਹੈ
ਹੂੰ
ਕਿ ਇੰਟੈਂਸ਼ਨ ਟੂ ਕਿਲ ਹੈ,
ਜੀ,
ਡੇਂਜਰ ਟੂ ਲਾਈਫ ਹੀ ਕਈਆਂ ਨੂੰ ਆਈ ਹੋਊਗੀ, ਇਹੋ ਜਿਹੀ ਇੰਜਰੀ ਆਈਆਂ ਨੇ।
ਬਿਲਕੁਲ
ਉਹ 307 ਵੀ ਅੱਡ ਪਰਚੇ ਬਣ ਗਏ, 302 ਵੀ ਬਣ ਗਿਆ।
ਬਿਲਕੁਲ।
ਸੋ ਉਹਨਾਂ ਦੇ ਬਿਆਨ ਦਰਜ ਕਰਕੇ ਪਰਚੇ ਬਣਦੇ ਨੇ ਉਹਨਾਂ ਦੇ ਖਿਲਾਫ ਜੀ। ਸੇਮ ਜਿਹੜਾ ਫੁਟਿੰਗ ਜਿਹੜੀ ਬਹਿਬਲ ਕਲਾਂ ਤੇ ਕੋਟਕਪੂਰਾ ਹੈ।
ਬਿਲਕੁਲ। ਮਤਲਬ ਚਾਹੀਦਾ ਇਹ ਹੈ ਕਿ ਕਿਸਾਨ ਜਥੇਬੰਦੀਆਂ ਹੁਣ ਇੱਕ SIT ਦੀ ਮੰਗ ਕਰਨ ਇਸ ਸਭ ਦੇ ਵਿੱਚ, ਉਹ ਕਿਸ ਲੈਵਲ ਦੀ SIT ਹੋਣੀ ਚਾਹੀਦੀ ਹੈ ਫਿਰ?
ਦੇਖੋ, ਮੇਰੇ ਦੇਖਣ ਤਾਂ ਕੋਈ ਲੋੜ ਵੀ ਨਹੀਂ ਪੈਣੀ, ਡਾਇਰੈਕਟ ਬਿਆਨ ਦੀ ਸਟੇਟਮੈਂਟ ਰਿਕਾਰਡ ਕਰਨ ਇੰਜਰਡ ਦੀ ਤੇ ਇਨਵੈਸਟੀਗੇਸ਼ਨ ਕਰਕੇ ਉਹਨਾਂ ਦਾ ਨਾਂ ਨੋਮੀਨੇਟ ਕਰ ਦੇਣ। ਹੁਣ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਜੀ ਨੋਮੀਨੇਟ ਕਿਹੜੇ ਕਿਹੜੇ ਬੰਦੇ ਕਰਨੇ ਨੇ, ਉਹ 'ਚ ਡਿਲੇ ਕਰਨ ਦੀ ਕੀ ਲੋੜ ਹੈ।
ਮਤਲਬ ਕਿਸਾਨ ਜਥੇਬੰਦੀਆਂ ਆਪਣੇ ਤੌਰ ਦੇ ਉੱਤੇ ਬਿਆਨ ਦਰਜ ਕਰਵਾਉਣ ਪੁਲਿਸ ਦੇ ਕੋਲ ਜਾ ਕੇ,
ਜਿੰਨੇ ਇੰਜਰਡ ਬੰਦੇ ਨੇ ਆਪਦੇ ਜਿਹੜੇ ਜਿਹੜੇ ਹਸਪੀਟਲ 'ਚ ਰਹੇ ਨੇ, ਆਈਓ ਨੂੰ ਮਿਲ ਕੇ ਪਰਚਾ ਆਪਦੀਆਂ FIR statement record ਕਰਾਉਣ ਆਪਦੀਆਂ,
ਆਪਣੇ ਮੈਡੀਕਲ ਜਿਹੜੀ ਆ ਉਹ ਲੈ ਕੇ MLR।
ਬਿਲਕੁਲ ਬਿਲਕੁਲ, ਕਿੱਥੇ ਇੰਜਰੀ ਆਈ ਹੈ ਸਾਰਾ ਕੁਝ ਤਾਂ ਹੀ ਹੋਊਗਾ, ਠੀਕ ਹੈ ਨਾ।
ਉਹਦੇ ਵਿੱਚ ਬਾਈ ਨੇਮ ਮਤਲਬ ਉਹ ਜ਼ਿਕਰ ਕਰਨਗੇ ਜੇ ਹਰਿਆਣਾ ਪ੍ਰਸ਼ਾਸਨ ਦਾ, ਤਾਂ ਉਹ ਉਸ ਮਾਮਲੇ 'ਚ ਵੀ FIR।
ਉਹ ਇਹੀ ਗੱਲ ਕਹੂਗੀ ਕਿ ਹਰਿਆਣਾ ਪ੍ਰਸ਼ਾਸਨ ਖੜਾ ਸੀ ਉੱਥੇ, ਉਹ ਵੰਗਾਰ ਰਹੇ ਸੀ, ਉਹ ਅੱਗੋਂ ਥਾਪੀਆਂ ਮਾਰ ਰਹੇ ਸੀ, ਉਹ ਉਕਸਾਹਟ ਚ ਲਿਆ ਰਹੇ ਸੀ ਬੰਦਿਆਂ ਨੂੰ, ਤੇ ਸਾਰੀ ਗੱਲ ਆਊਗੀ ਉਸ ਦੇ ਵਿੱਚ, ਬਿਆਨ ਦੇ ਵਿੱਚ, ਕਿਉਂਕਿ ਇਹ ਵੀ ਆਊਗਾ ਨਾ ਇਹ FIR ਦੇ ਵਿੱਚ। ਚਲੋ ਇਹਦਾ ਉੱਪਰ ਛੋਟਾ ਪਾਰਟ ਹੁੰਦਾ ਹੈ, ਅੱਗੇ ਬਿਆਨਾਂ 'ਚ ਉਹਨਾਂ ਨੂੰ ਬਿਆਨ ਦੇਣੇ ਚਾਹੀਦੇ ਨੇ ਕਿ ਜਿਹੜੇ ਉੱਥੇ ਖੜੇ ਸੀ, ਧਿਰ ਖੜੀ ਸੀ ਮੁਲਜ਼ਮ ਪਾਰਟੀ, ਉਹ ਵੰਗਾਰ ਰਹੇ ਸੀ, ਗਾਲਾਂ ਕੱਢ ਰਹੇ ਸੀ, ਥਾਪੀਆਂ ਮਾਰ ਰਹੇ ਸੀ, ਅੱਗੇ ਆਓ, ਉਕਸਾਹਟ ਚ ਲਿਆ ਰਹੇ ਸੀ, ਸਾਰਾ ਕੁਝ ਆਊਗਾ ਵਿੱਚ ਉਸਦੇ।
ਅੱਛਾ ਖਾਰਾ ਸਾਹਿਬ, ਇੱਕ ਬੜੀ ਅਹਿਮ ਗੱਲ ਤੁਸੀਂ ਇਹ 'ਚ ਜ਼ਿਕਰ ਕਰ ਰਹੇ ਸੀ ਕਿ ਸ਼ਾਂਤਮਈ ਢੰਗ ਨਾਲ ਜਾਂ ਜਿਸ ਵੀ ਢੰਗ ਨਾਲ ਕੋਈ ਪ੍ਰਦਰਸ਼ਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਰ ਰਿਹਾ, ਉੱਧਰੋਂ ਇਹ ਗੋਲੇ ਚੱਲਣੇ ਜਾਂ ਉੱਧਰੋਂ ਗੋਲੀਆਂ ਚੱਲਣੀਆਂ ਹਰਿਆਣਾ ਪ੍ਰਸ਼ਾਸਨ ਵੱਲੋਂ, ਇਹ ਬਹੁਤ ਅਹਿਮ ਰਹਿੰਦਾ ਹੈ। ਕਿ ਇਸ ਮਾਮਲੇ ਨੂੰ ਆਪਣੇ ਤੌਰ ਉੱਤੇ ਕਿਸਾਨ ਜਥੇਬੰਦੀਆਂ ਅੱਗੇ ਲਿਜਾ ਸਕਦੀਆਂ ਨੇ ਕਿ ਇਹ ਨਹੀਂ ਹੋ ਸਕਦਾ, ਇਹ ਸਾਡੇ ਨਾਲ ਸਰਾਸਰ ਧੱਕਾ ਹੈ, ਕਿ ਇਹਦੇ ਉੱਤੇ ਵੀ ਹਰਿਆਣਾ ਪ੍ਰਸ਼ਾਸਨ ਨੂੰ ਦੋਸ਼ੀ ਜਾਂ ਉਹਨਾਂ ਨੂੰ ਕਟਹਿਰੇ ਵਿੱਚ ਖੜਾ ਲਿਆ ਕੇ ਕੀਤਾ ਜਾ ਸਕਦਾ ਹੈ?
ਬਿਲਕੁਲ ਬਿਲਕੁਲ ਬਿਲਕੁਲ, ਇਹਨੂੰ ਬੜੇ ਵੱਡੇ ਪੱਧਰ ਦੀ ਇੱਕ ਮੁਹਿੰਮ ਚਾਹੀਦੀ ਹੈ। ਜਦੋਂ ਪਰਚੇ ਦਰਜ, ਜਿੰਨੀ ਫੋਰਸ ਲੱਗੀ ਉਹਨਾਂ ਦੇ ਪਰਚੇ ਦਰਜ ਹੋਣਗੇ, ਅੱਗੇ ਤੋਂ ਸਬਕ ਆਊਗਾ ਇਹਨਾਂ ਨੂੰ। ਇਹ ਥੋੜਾ ਕਿ punjab ਨੂੰ ਜਦੋਂ ਜੀ ਕੀਤਾ ਜਦੋਂ ਮਰਜ਼ੀ ਗੋਲੀ ਮਾਰ ਦਿਓ, ਕਿਸੇ ਦੇਸ਼ 'ਚ ਹੀ ਹੁੰਦਾ ਕਿ ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦਾ ਹੋਵੇ, ਬੜੀ ਨਲਾਇਕੀ ਤੇ ਮੇਰੇ ਦੇਖਣ ਜਾਈਦੂ ਉੱਤੇ ਜਲਾਲਤ ਵਾਲੀ ਗੱਲ ਕੋਈ ਨਹੀਂ ਇੰਡੀਆ ਦੇ ਅੰਦਰ।
ਬਿਲਕੁਲ ਬਿਲਕੁਲ ਬਿਲਕੁਲ,
ਸੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ, ਸ਼ੁਕਰੀਆ ਖਾਰਾ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਓਕੇ।